ਮਨ ਉਦਾਸ ਆ ਬੇहद ਉਦਾਸ ਕਿਉਂਕਿ ਸਾਡਾ ਇੱਕ ਬਜ਼ੁਰਗ ਇਸ ਵੇਲੇ 24 ਦਿਨਾਂ ਤੋਂ ਭੁੱਖਣ ਪਾਣਾ ਬਾਰਡਰ ਦੇ ਉੱਤੇ ਪਿਆ ਤੇ ਸਰਕਾਰਾਂ ਨੂੰ ਫਿਕਰ ਕੋਈ ਨਹੀਂ ਤੇ ਆਮ ਲੋਕ ਫਿਕਰਮੰਦੀ ਕਰਨ ਦੇ ਜ਼ਾਹਰ ਉਹਨਾਂ ਦੇ ਵਿੱਚੋਂ ਕਈ ਸੋਸ਼ਲ ਮੀਡੀਆ ਦੇ ਉੱਤੇ ਕਰਦੇ ਕਈ ਜਾ ਕੇ ਵੀ ਕਰਦੇ ਕਈ ਸਰਕਾਰਾਂ ਨੇ ਬਾਰੇ ਮੰਦਾ ਚੰਗਾ ਵੀ ਕਹਿੰਦੇ ਆ ਪਰ ਜਦੋਂ ਸਾਡਾ ਕੋਈ ਆਪਣਾ ਭਾਵੇਂ ਖੂਨ ਦਾ ਰਿਸ਼ਤਾ ਨਾ ਹੋਵੇ ਪਰ ਪੰਜਾਬੀ ਹੋਣ ਦਾ ਰਿਸ਼ਤਾ ਤਾਂ ਹੈ ਹੀ ਕਿਸਾਨੀ ਦਾ ਰਿਸ਼ਤਾ ਤਾਂ ਹੈ ਹੀ ਮਜ਼ਦੂਰ ਦਾ ਕਿਸਾਨ ਨਾਲ ਰਿਸ਼ਤਾ ਤਾਂ ਹੈ ਹੀ ਜਦੋਂ ਉਹ ਲੰਮਾ ਪਿਆ ਹੋਵੇ ਤੇ ਜਿਨ੍ਹਾਂ ਨੂੰ ਜਾਗਣਾ ਚਾਹੀਦਾ ਉਹ ਜਾਗਣਾ ਉਹ ਅੱਗੋਂ ਟਿਚਰਾ ਕਰਨ ਤੇ ਡਾਕਟਰ ਇਹ ਗੱਲ ਕਹਿੰਦੇ ਹੁਣ ਕਿ ਇਹ ਜਿਹੜਾ ਬਜ਼ੁਰਗ ਆ ਇਹ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ ਇਹਨਾਂ ਦੀ ਮੌਤ ਕਿਸੇ ਵੀ ਵੇਲੇ ਹੋ ਸਕਦੀ ਹੈ ਇਹਨਾਂ ਦੇ ਆਰਗਨ ਇਹਨਾਂ ਦੇ ਅੰਗ ਕਿਸੇ ਵੀ ਵੇਲੇ ਫੇਲ ਹੋ ਸਕਦੇ ਆ ਜਦੋਂ ਉਹਨਾਂ ਨੂੰ ਉਲਟੀਆਂ ਆ ਜਾਣ ਤੇ ਕਈ-ਕਈ ਮਿੰਟ ਬੇਹੋਸ਼ੀ ਦੇ ਵਿੱਚ ਰਹਿਣ ਜਦੋਂ ਲੋਕ ਇਸ ਗੱਲ ਦੇ ਉੱਤੇ ਫਿਕਰਮੰਦੀ ਜ਼ਾਹਰ ਕਰਨ ਲੱਗ ਜਾਣ ਕਿ ਅਗਲੇ ਪਲ ਪਤਾ ਨਹੀਂ ਕੀ ਬਣ ਜਾਣਾ ਜਦੋਂ ਸਤਨਾਮ ਵਾਹਿਗੁਰੂ ਦਾ ਜਾਪ ਬੇਹੋਸ਼ ਹੋਏ ਬੰਦੇ ਦੇ ਕੋਲੇ ਬੈਠ ਕੇ ਸੰਗਤ ਕਰਨ ਲੱਗ ਜੇ ਤੇ ਪਤਾ ਨਹੀਂ ਉਹ ਕਿਹੜੇ ਮਨੌਖਾ ਕਿਹੜੀ ਮਿੱਟੀ ਦੇ ਮਨੌਖਾ ਜਿਨ੍ਹਾਂ ਦੇ ਉੱਤੇ ਇਸ ਗੱਲ ਦਾ ਅਸਰ ਨਹੀਂ ਹੁੰਦਾ ਮੇਰੀ ਸਾਰੇ ਹੀ ਨੇਤਾਵਾਂ ਨੂੰ ਇੱਕ ਬੇਨਤੀ ਆ ਅੱਜ ਪੰਜਾਬ ਦੇ ਤੇ ਪੰਜਾਬੋਂ ਬਾਹਰਲੇ ਨੇਤਾਵਾਂ ਨੂੰ ਬੇਨਤੀ ਹੈ ਜਿਹੜੇ ਕਿ ਪੰਜਾਬ ਦੇ ਵਿੱਚ ਆ ਕੇ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਵੋਟਾਂ ਮੰਗਦੇ ਆ ਤੁਸੀਂ ਲਾਂਗੜ ਚੱਕ ਕੇ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਆ ਫਿਰ ਤੁਸੀਂ ਕਹਿੰਦੇ ਵੀ ਸਾਨੂੰ ਪਿੰਡਾਂ ਦੇ ਵਿੱਚ ਵੜਨ ਕਿਉਂ ਨਹੀਂ ਦਿੰਦੇ ਤੁਸੀਂ ਜਦੋਂ ਬਾਰਡਰ ਤੇ ਨਹੀਂ ਜਾਂਦੇ ਤੁਸੀਂ ਪਿੰਡਾਂ ਦੇ ਵਿੱਚ ਕਿਉਂ ਆਉਨੇ ਆ ਜਦੋਂ ਤੁਹਾਨੂੰ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨ 10 ਮਹੀਨਿਆਂ ਤੋਂ ਨਹੀਂ ਦੱਸਦੇ ਤੁਹਾਨੂੰ ਪਿੰਡ ਕਿਉਂ ਦੱਸਦੇ ਹੁੰਦੇ ਵੋਟਾਂ ਵਾਸਤੇ ਜੇ ਅੱਜ ਤੁਹਾਨੂੰ ਉਹ ਬੰਦੇ ਤਾਲੇਬਾਣੀ ਲੱਗਦੇ ਤੁਹਾਨੂੰ ਬਾਅਦ ਦੇ ਵਿੱਚ ਵੋਟਾਂ ਵੇਲੇ ਬੰਦੇ ਚੰਗੇ ਕਿਉਂ ਲੱਗਦੇ ਆ ਜੇ ਅੱਜ ਉਹ ਤੁਹਾਡੇ ਧਿਆਨ ਦੇ ਵਿੱਚ ਨਹੀਂ ਆਉਂਦੇ ਤੇ ਫਿਰ ਤੁਸੀਂ ਧਿਆਨ ਦੇ ਵਿੱਚ ਕਿਉਂ ਆਉਂੋ ਸਵਾਲ ਇਹ ਆ ਇਸ ਵੇਲੇ ਜਿਹੜੇ ਵੀ ਕਿਸਾਨ ਉੱਥੇ ਜਾ ਰਹੇ ਆ ਜਿਹੜੇ ਵੀ ਵੀਰ ਉੱਥੇ ਜਾ ਰਹੇ ਆ ਹਮਦਰਦੀ ਪ੍ਰਗਟਾ ਰਹੇ ਮਨਜੀਤ ਜੀ ਤੌਰ ਦੇ ਉੱਤੇ ਧੰਨਵਾਦੀ ਆ ਨਾ ਮੈਂ ਕਿਸੇ ਕਿਸਾਨ ਜੱਥੇਬੰਦੀ ਨਾਲ ਜੁੜਿਆ ਹੋਇਆ ਨਾ ਮੈਂ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਆ ਆਪਾਂ ਸਵੇਦਨਸ਼ੀਲ ਮਨੋਖਾ ਜਜ਼ਬਾਤੀ ਮਨੋਖਾ ਤੇ ਜਜ਼ਬਾਤ ਦੀ ਕਦਰ ਕਰਨ ਵਾਲੇ ਆ ਭਾਵੇਂ ਕਿ ਕਿਸਾਨ ਜਿੱਥੇ ਬੰਦੀਆਂ ਦੇ ਵਿੱਚ 3600 ਬੰਡੀਆਂ ਪਈਆਂ ਹੋਣ ਪਰ ਸਾਨੂੰ ਇਸ ਗੱਲ ਦਾ ਦੁੱਖ ਆ ਕਿ ਭਾਈ ਸਾਡਾ ਇੱਕ ਬਜ਼ੁਰਗ ਇਸ ਵੇਲੇ ਮਰ ਰਿਹਾ ਤੇ ਜਿਹੜੇ ਮਰੀ ਸੋਚ ਵਾਲੇ ਆ ਤੇ ਉਹ ਇਹ ਗੱਲ ਕਹਿੰਦੇ ਵੀ ਕੋਈ ਗੱਲ ਨਹੀਂ ਸੋਚ ਲਾਂਗੇ ਦੇਖਦੇ ਆ ਕੀ ਬਣਦਾ ਵਿਚਾਰਾਂਗੇ ਇਹ ਮੰਗਾਂ ਦੇ ਬਾਰੇ ਸੋਚਾਂਗੇ ਇੱਥੇ ਡਰਾਮੇਬਾਜ਼ੀ ਕਿਵੇਂ ਚੱਲ ਰਹੀ ਹੈ ਮੈਂ ਤੁਹਾਨੂੰ ਇੱਕ ਡਰਾਮੇਬਾਜ਼ੀ ਦੀ ਉਦਾਹਰਣ ਦਿੰਦਾ ਚਲੋ ਕਿਸਾਨ ਜਿੱਥੇ ਬੰਦੀਆਂ ਤਾਂ ਜੋ ਇੱਕ ਦੂਜੇ ਬਾਰੇ ਕਹਿਨੀਆਂ ਕਹਿਣ ਗਈਆਂ ਪੰਜਾਬ ਦੇ 7 ਰਾਜ ਸਭਾ ਦੇ ਮੈਂਬਰ ਆ ਪੰਜਾਬ ਦੇ 13 ਲੋਕ ਸਭਾ ਦੇ ਮੈਂਬਰ ਆ ਪੰਜਾਬ ਦੇ 117 ਵਿਧਾਨ ਸਭਾ ਦੇ ਮੈਂਬਰ ਆ ਜੇ ਇਹ ਇਕੱਠੇ ਹੋ ਕੇ ਜਾਣ ਦਿੱਲੀ ਦੇ ਵੱਲ ਕੇਂਦਰ ਦੀ ਸਰਕਾਰ ਨੂੰ ਹਲੂਣਾ ਦੇਣ ਵਾਸਤੇ ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਦੁਨੀਆ ਭਰ ਦੇ ਵਿੱਚ ਇਸ ਗੱਲ ਦੀ ਚਰਚਾ ਚੱਲੂਗੀ ਕਿ ਪੰਜਾਬ ਆ ਗਿਆ ਪੰਜਾਬ ਆ ਗਿਆ ਆਪਣੇ ਹੱਕ ਲੈਣ ਦੇ ਲਈ ਆਪਣੀਆਂ ਮੰਗਾਂ ਬਣਵਾਉਣ ਦੇ ਲਈ ਪਰ ਕਿਉਂਕਿ ਇਹ ਡਰਾਮੇਬਾਜ਼ਾ ਇੱਥੋਂ ਵਾਲੇ ਵੀ ਡਰਾਮੇਬਾਜ਼ਾ ਤੇ ਅੱਧੇ ਅੰਦਰ ਖਾਤੇ ਉਧਰਲੇ ਨਾਲ ਮਿਲੇ ਹੋਏ ਆ ਇਸ ਕਰਕੇ ਇਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਕੁਝ ਨਹੀਂ ਕੀਤਾ ਜਾ ਰਿਹਾ ਕਦੇ ਕਹਿੰਦੇ ਨਾ ਜੀ ਕਿਸੀ ਇੰਨਾ ਕ ਟੋਟਾ ਪਾ ਦਿੱਤਾ ਵੀ ਭਾਈ ਡੱਲੇਵਾਲ ਸਾਹਿਬ ਦੀ ਸਿਤਰਾ ਖਿਆਲ ਕੀਤਾ ਜਾਵੇ। ਕਦੇ ਕੋਈ ਉੱਠ ਕੇ ਕਹਿੰਦੇ ਨਾ ਜੀ ਕਿ ਸਤਾਪੜੇ ਵੱਲੋਂ ਫਿਕਰਮੰਦੀ ਬੜੀ ਜ਼ਾਹਰ ਕਰ ਰਹੇ ਆ। ਕਦੇ ਕੋਈ ਕਹਿੰਦਾ ਜੀ ਕਿ ਮੈਂ ਸੁਣੀ ਹਾਂ ਪਚਾਉਂਗਾ ਅੱਗੇ ਜਾ ਕੇ। ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ ਅੱਜ ਗੱਲ ਮੈਂ ਕੌੜੀ ਕਰਨ ਲੱਗਿਆ। ਜੇ ਅਸੀਂ ਵੋਟਾਂ ਨਾ ਪਾਈ ਗਏ ਤਾਂ ਤੁਸੀਂ ਇਹ ਗੱਲ ਕਹਿੰਦੇ ਵੀ ਲੋਕ ਗੁੰਮਰਾਹ ਹੋ ਗਏ। ਤੁਸੀਂ ਇਹ ਗੱਲ ਕਹਿੰਦੇ ਵੀ ਵੋਟ ਫੀਸ ਦੀ ਘਟਕੀ ਇਹਦੇ ਬਾਰੇ ਚਿੰਤਨ ਕਰਦੇ ਆ। ਅੱਜ ਗੈਰਤ ਕੱਟੀ ਪਈ ਆ, ਅੱਜ ਜਜ਼ਬਾਤ ਤੁਹਾਡੇ ਵਿੱਚੋਂ ਮੁੱਕੇ ਪਏ ਆ। ਅੱਜ ਤੁਹਾਡੇ ਵਿੱਚੋਂ ਸੱਚੀ ਮੁੱਚੀ ਫਿਕਰਮੰਦੀ ਘਟੀ ਪਈ ਆ ਮੁੱਕੀ ਪਈ ਆ ਅੱਜ ਤੁਹਾਡੇ ਬਾਰੇ ਅਸੀਂ ਕੀ ਗੱਲ ਕਹਗੇ ਪੰਜਾਬ ਦੇ ਕੀ ਨੇਤਾਵਾਂ ਦੀ ਇੱਕ ਦੂਜੇ ਨਾਲ ਬਣਦੀ ਨਹੀਂ ਕੀ ਕਾਂਗਰਸੀਆਂ ਦੀ ਬੀਜੇਪੀ ਦੇ ਨਾਲ ਦਾਲ ਨਹੀਂ ਗਲਦੀ ਕੀ ਬੀਜੇਪੀ ਵਾਲੇ ਬੰਦੇ ਕਾਂਗਰਸ ਦੇ ਵਿੱਚ ਨਹੀਂ ਆ ਕੀ ਕਾਂਗਰਸੀ ਬੰਦੇ ਆਪ ਦੇ ਵਿੱਚ ਤੇ ਆਪ ਵਾਲੇ ਬੰਦੇ ਕਾਂਗਰਸ ਦੇ ਵਿੱਚ ਨਹੀਂ ਆਉਂਦੇ ਤੁਹਾਡੀ ਤਾਂ ਸਭ ਨਾਲ ਬਣਦੀ ਆ ਤੇ ਫਿਰ ਤੁਹਾਡੀ ਦਿੱਲੀ ਦੇ ਹੁਕਮਰਾਨਾਂ ਨਾਲ ਕਿਉਂ ਨਹੀਂ ਬਣਦੀ ਬਾਈ ਤੁਸੀਂ ਡਰਾਮੇਬਾਦੀ ਇੱਥੇ ਜੋ ਬੈਠ ਕੇ ਕਰਨੇ ਗੱਲ ਦਿੱਲੀੋਂ ਬਣਾਉਣੀ ਹੁੰਦੀ ਹੈ ਸੰਘਰਸ਼ ਤੁਸੀਂ ਪਟਿਆਲੇ 'ਚ ਕਰਦੇ ਹੁੰਦੇ ਆ ਸੰਘਰਸ਼ ਤੁਸੀਂ ਚੰਡੀਗੜ੍ਹ 'ਚ ਕਰਦੇ ਹੁੰਦੇ ਆ ਜੇ ਕਿਸਾਨ ਅੱਜ ਜਾ ਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠ ਸਕਦੇ ਆ ਤੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਕਿਉਂ ਨਹੀਂ ਬੈਠ ਸਕਦੇ ਪੰਜਾਬ ਦੇ ਸੱਤ ਜਿਹੜੇ ਇਸ ਵੇਲੇ ਰਾਜ ਸਭਾ ਦੇ ਮੈਂਬਰ ਆ ਉਹ ਇੱਕਸਰ ਹੋ ਕੇ ਕਿਉਂ ਨਹੀਂ ਗੱਲ ਕਹਿੰਦੇ ਵੀ ਭਾਈ ਕਿਸਾਨੀ ਮਸਲਾ ਹੱਲ ਕੀਤਾ ਜਾਵੇ ਨਹੀਂ ਤਾਂ ਅਸੀਂ ਇੱਟ ਨਾਲ ਇੱਟ ਘੜਕਾਵਾਂਗੇ ਜਿਹੜੇ ਪੰਜਾਬ ਦੇ 13 ਲੋਕ ਸਭਾ ਦੇ ਮੈਂਬਰ ਆ ਉਹ ਕਿਉਂ ਨਹੀਂ ਕਹਿੰਦੇ ਕਿ ਭਾਈ ਅਸੀਂ ਇਸ ਵੇਲੇ ਹੱਕ ਲੈ ਕੇ ਜਾਵਾਂਗੇ ਤੁਸੀਂ ਬਾਕੀ ਗੱਲਾਂ ਨੇ ਉੱਤੇ ਜੋ ਖਰੂ ਪਾਉਣੇ ਆ ਤੁਸੀਂ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦੇ ਕਿਉਂਕਿ ਤੁਹਾਨੂੰ ਵੀ ਡੱਲੇਵਾਲ ਇਸ ਵੇਲੇ ਇੱਕ ਸਿਆਸਤ ਕਰਨ ਵਾਲਾ ਮੁੱਦਾ ਸਿਆਸਤ ਕਰਨ ਵਾਲਾ ਇੱਕ ਬੰਦਾ ਜਾਪਦਾ ਕਿਉਂਕਿ ਤੁਹਾਨੂੰ ਇਹ ਲੱਗਦਾ ਜੀ ਕਿ ਜੇਕਰ ਉਹ ਜਿਉਂਦਾ ਤੇ ਆਪਾਂ ਉਹਦੇ ਹਿਸਾਬ ਨਾਲ ਬਿਆਨ ਦੇਗੇ ਜਦੋਂ ਉਹ ਮਰ ਗਿਆ ਆਪਾਂ ਉਸ ਹਿਸਾਬ ਨਾਲ ਕਹਾਂਗੇ ਜੀ ਕਿ ਦੇਖੋ ਇਹਨਾਂ ਨੇ ਮਾਰ ਦਿੱਤਾ ਇਹ ਸੰਵੇਦਨਸ਼ੀਲ ਨਹੀਂ ਤੁਸੀਂ ਭਾਜਪਾ ਵਾਲੇ ਬੰਦੇ ਪਟਪਟ ਕੇ ਵੋਟਾਂ ਦੇ ਮੌਕੇ ਕਾਂਗਰਸ ਦੇ ਵਿੱਚੋਂ ਲੈ ਕੇ ਜਾਂਦੇ ਆ ਕਾਂਗਰਸੀ ਆਪ ਵਾਲੇ ਚੱਕਦੇ ਆ ਆਪ ਵਾਲੇ ਭਾਜਪਾ ਤੇ ਕਾਂਗਰਸ ਦੇ ਵਿੱਚੋਂ ਚੱਕਦੇ ਯਾਨੀ ਕਿ ਤੁਸੀਂ ਸਾਰੇ ਇੱਕ ਹੀ ਹੋ ਯਾਰ ਤੁਸੀਂ ਸਾਰੇ ਇਕੋਂ ਤੇ ਫਿਰ ਇਕ ਹੋ ਕੇ ਜਗਜੀਤ ਸਿੰਘ ਢੱਲੇਵਾਲ ਦੇ ਬਾਰੇ ਫਿਕਰਮੰਦੀ ਕਿਉਂ ਨਹੀਂ ਕਰਦੇ ਭਾਵੇਂ ਕਿ ਉਹਨਾਂ ਦੇ ਸੰਘਰਸ਼ ਦੇ ਤਰੀਕੇ ਸੰਯੁਕਤ ਕਿਸਾਨ ਮੋਰਚੇ ਨਾਲੋਂ ਅੱਡ ਹੋਣ ਭਾਵੇਂ ਕਿ ਸੰਯੁਕਤ ਕਿਸਾਨ ਮੋਰਚੇ ਦੀ ਉਹਨਾਂ ਨਾਲ ਦਾਲ ਨਾ ਗਲਦੀ ਹੋਵੇ ਪਰ ਤੁਹਾਡੀ ਤਾਂ ਇੱਕ ਦੂਜੇ ਨਾਲ ਬਹੁਤ ਦਾਲ ਗਲਦੀ ਤੁਸੀਂ ਜਾਓ ਉੱਥੇ ਤੁਸੀਂ ਦਿੱਲੀ ਦੇ ਵਿੱਚ ਇੱਕ ਐਸੀ ਛਾਪ ਛੱਡ ਕੇ ਆਓ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ ਮਿਲੋ ਤੁਸੀਂ ਜਾ ਕੇ ਉੱਥੇ ਇਹ ਗੱਲ ਕਹੋ ਕਿ ਅੱਜ ਪੂਰਾ ਪੰਜਾਬ ਆਇਆ ਅਸੀਂ ਕਿਸਾਨ ਦੇ ਵਲੋਂ ਅਸੀਂ ਪੰਜਾਬ ਦੇ ਵਾਲਾਂ ਅਸੀਂ ਪੰਜਾਬੀ ਦੇ ਵਾਲਾਂ ਅਸੀਂ ਖੇਤਾਂ ਦੇ ਵਾਲਾਂ ਅਸੀਂ ਅਣਦਾਤੇ ਦੇ ਵਾਲਾਂ ਤੁਸੀਂ ਸਾਡੀ ਮੰਗ ਕਿਉਂ ਨਹੀਂ ਮੰਨਦੇ ਕੀ ਤੁਹਾਡੇ ਕੋਲੇ ਉਹਨਾਂ 13 ਮੰਗਾਂ ਦਾ ਵੇਰਵਾ ਨਹੀਂ ਤੁਹਾਡੇ ਕੋਲੇ ਪਰਚੇ ਦੇ ਉੱਤੇ ਲਿਖੀਆਂ ਨਹੀਂ ਹੈਗੀਆਂ ਨਹੀਂ ਹੈਗੀਆਂ ਅਸੀਂ ਦੇ ਦਿੰਨੇ ਆ ਤੁਸੀਂ ਜਾ ਕੇ ਮੂਹਰੇ ਪਰਚਾ ਖੜਾ ਕਰੋ ਪਰਚਾ ਰੱਖੋ ਵੀ ਭਾਈ ਆ ਮੰਗਾਂ ਨੇ ਇਹਦੇ ਵਿੱਚੋਂ ਕਿਹੜਾ ਭਾਈ ਤੁਹਾਡੇ ਕੋਲੇ ਟੋਟਾ ਮੰਗਦੇ ਵੀ ਭਾਈ ਧਰਤੀ ਦਾ ਇੱਕ ਹਿੱਸਾ ਸਾਨੂੰ ਕਿਸਾਨ ਚਾਹੀਦੇ ਦਿਓ ਉਹ ਚਾਹੁੰਦੇ ਜੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਤੁਸੀਂ ਮੰਗਾਂ ਮੰਨਣ ਦੀ ਥਾਂ ਦੇ ਉੱਤੇ ਮਰਦੇ ਹੋਏ ਬੰਦੇ ਦੇ ਉੱਤੇ ਰਾਜਨੀਤੀ ਕਰ ਰਹੇ ਹੋ ਤੁਸੀਂ ਮਰਦੇ ਹੋਏ ਬੰਦੇ ਦੇ ਉੱਤੇ ਉਹਦੇ ਸਾਹ ਕੱਲ ਨੂੰ ਪੂਰੇ ਹੋ ਜਾਣ ਫਿਰ ਤੁਸੀਂ ਪਖੰਡਬਾਜ਼ੀ ਕਰਨੀ ਆ ਚੱਕ ਕੇ ਗੱਡੀਆਂ ਟੌਂ ਟੌਂ ਕਰਦੀਆਂ ਤੁਸੀਂ ਡੱਲੇਵਾਲ ਪਿੰਡ ਵਾਲੇ ਤੋਂ ਰਹੋਗੇ ਫਿਰ ਜੋ ਤੁਸੀਂ ਕਹੋਗੇ ਜੀ ਕਿ ਬਹੁਤ ਠਾਠਾ ਮਾਰਦਾ ਕੱਠ ਸੀ ਕਿਸਾਨਾਂ ਦੀ ਇਕਤਾ ਦੇਖਣਯੋਗ ਸੀ ਕਿਸਾਨ ਇਕਤਾ ਤਾਂ ਚਲੋ ਦੇਖਣਯੋਗ ਹੈ ਹੀ ਗੁਰਬਤ ਵਾਲੇ ਬੰਦੇ ਹਮੇਸ਼ਾ ਇਕੱਠੇ ਹੁੰਦੇ ਤੁਸੀਂ ਛਾਹੂ ਕਰ ਕਦੋਂ ਇਕੱਠੇ ਹੋਵੋਗੇ ਮੇਰੀ ਬੇਨਤੀ ਆ ਜੋ ਪਖੰਡਬਾਜ਼ੀ ਮਗਰੋਂ ਕਰਨੀ ਆ ਉਹ ਮਗਰੋਂ ਨਾ ਕਰਿਓ ਫੁਨੇ ਜਾਓ ਉੱਥੇ ਜਾਓ ਉਸ ਬੰਦੇ ਦੇ ਕੋਲੇ ਕੋਈ ਸੰਘਰਸ਼ ਦਾ ਹੱਲ ਕੱਢੋ ਬੰਦਾ ਮਰੇ ਤੋਂ ਬਾਅਦ ਕੁਛ ਨਹੀਂ ਹੁੰਦਾਗਾ ਉਹਨਾਂ ਦੇ ਘਰਦਿਆਂ ਨੂੰ ਪਤਾ ਹੋਊਗਾ ਪੀੜ ਤੋਂ ਉਹਨਾਂ ਦੇ ਘਰਦਿਆਂ ਨੂੰ ਤੁਸਤਾ ਬਾਦ ਦੇ ਵਿੱਚ ਕਿਸੇ ਹੋਰ ਵੋਟ 'ਚ ਬਿਜ਼ੀ ਹੋ ਜਾਣਾ ਕਿਸੇ ਹੋਰ ਚੋਣ ਦੇ ਵਿੱਚ ਬਿਜ਼ੀ ਹੋ ਜਾਣਾ ਸੋ ਇਸ ਵੇਲੇ ਤਮਾਸ਼ਾਬਾਦੀ ਨਾ ਕੀਤੀ ਜਾਵੇ ਤਮਾਸ਼ਬੀਨੀ ਨਾ ਕੀਤੀ ਜਾਵੇ ਲੋੜ ਇਸ ਵਕਤ ਇਸ ਗੱਲ ਦੀ ਆ ਮੈਨੂੰ ਬਹੁਤ ਦੁੱਖ ਹੋਇਆ ਜਦੋਂ ਡੱਲੇਵਾਲ ਖੋਰੀ ਬੇਹੋਸ਼ ਹੋ ਕੇ ਡਿੱਗੇ ਮੈਨੂੰ ਬਹੁਤ ਦੁੱਖ ਹੋਇਆ ਜਦੋਂ ਅੱਜ ਉਹਨਾਂ ਦੀਆਂ ਤਸਵੀਰਾਂ ਵਾਇਰਲ ਹੋਈਆਂ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਤਾਂਬੜ ਵਰਗਾ ਸਰੀਰ ਆ ਜਿਹੜਾ ਉਹ ਮੁੱਕਦਾ ਤੇ ਭੁਰਦਾ ਜਾ ਰਿਹਾ ਪ੍ਰਤੀਤ ਹੁੰਦਾ ਮੈਨੂੰ ਬੜਾ ਦੁੱਖ ਹੋਇਆ ਜਦੋਂ ਅੱਜ ਡ ਤੇ ਅੱਜ ਇਸ ਗੱਲ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ ਸੁਪਰੀਮ ਕੋਰਟ ਨੇ ਵੀ ਝਾੜ ਪਾਈ ਆ ਮਾਨਯੋਗ ਅਦਾਲਤ ਦੇ ਵਿੱਚ ਸਰਕਾਰ ਦੇ ਵੱਲੋਂ ਫੇਰ ਵਾਪਤਾ ਕੀ ਪੇਸ਼ ਕੀਤਾ ਗਿਆ ਕਿ ਡੱਲੇਵਾਲ ਦੀ ਸਿਹਤ ਦੇ ਪ੍ਰਤੀ ਅਸੀਂ ਬੜੇ ਸੁਜਾਗ ਆ ਅਸੀਂ ਪੂਰਾ ਇਸ ਵੇਲੇ ਪ੍ਰਬੰਧ ਕੀਤਾ ਹੋਇਆ ਤੇ ਮਾਨਯੋਗ ਅਦਾਲਤ ਨੇ ਗੱਲ ਕਹੀ ਆ ਕਿ ਨਾ ਤੁਹਾਡੇ ਕੋਲੇ ਕੋਈ ECG ਦੀ ਰਿਪੋਰਟ ਨਾ ਤੁਸੀਂ ਬਲੱਡ ਪ੍ਰੈਸ਼ਰ ਦੀ ਕੋਈ ਰਿਪੋਰਟ ਲੈ ਕੇ ਆਏ ਆ ਨਾ ਤੁਹਾਡੇ ਕੋਲੇ ਕੋਈ ਹੋਰ ਪਰਟ ਤੁਸੀਂ ਕਿਹੜਾ ਚੈਕਿੰਗ ਕਰਦੇ ਹੋ ਤੁਸੀਂ ਕਿਹੜੀ ਇਸ ਵੇਲੇ ਗੱਲ ਕਰਦੇ ਵੀ ਪਾਈ ਸੀ ਰਾਖੀ ਬੜੀ ਰੱਖਦੇ ਆ ਰੱਬ ਦਾ